ਜਦੋਂ guru nanak ਸਾਹਿਬ ਮੱਕੇ ਮਦੀਨੇ ਸੰਗਤਾਂ ਨੂੰ ਤਾਰਨ ਵਾਸਤੇ ਗਏ ਹੋਏ ਸਨ, ਤਾਂ ਰਸਤੇ ਵਿੱਚ ਗੁਰੂ ਸਾਹਿਬ ਇੱਕ ਪਿੰਡ ਵਿੱਚ ਠਹਿਰੇ। ਉਸ ਪਿੰਡ ਨੂੰ ਸੂਫੀਆਂ ਦਾ ਪਿੰਡ ਕਿਹਾ ਜਾਂਦਾ ਸੀ, ਕਿਉਂਕਿ ਉਸ ਪਿੰਡ ਵਿੱਚ ਬਹੁਤ ਸਾਰੇ ਸੂਫੀ ਸੰਤ ਵਸੇ ਹੋਏ ਸਨ। ਜਦੋਂ ਸੂਫੀ ਸੰਤਾਂ ਨੂੰ ਪਤਾ ਲੱਗਿਆ ਕਿ ਜਗਤ ਗੁਰੂ guru Nanak ਦੇਵ ਮਹਾਰਾਜ ਸਾਡੇ ਪਿੰਡ ਆਏ ਹਨ, ਤਾਂ ਉਹਨਾਂ ਨੇ ਇੱਕ ਸੂਫੀ ਸੰਤ ਦੇ ਹੱਥ ਦੁੱਧ ਦਾ ਕਟੋਰਾ, ਜੋ ਕਿ ਨੱਕੋ ਨੱਕ ਭਰਿਆ ਹੋਇਆ ਸੀ, ਜਿਸ ਦੇ ਵਿੱਚ ਇੱਕ ਹੋਰ ਵੀ ਬੂੰਦ ਸਮਾਉਣ ਦੀ ਸਮਰੱਥਾ ਨਹੀਂ ਸੀ, guru nanak ਸਾਹਿਬ ਲਈ ਭੇਂਟ ਕੀਤਾ। guru nanak ਸਾਹਿਬ ਪਿੰਡ ਦੇ ਬਾਹਰ ਖੂਹ ਕੋਲੇ ਠਹਿਰੇ ਹੋਏ ਸਨ। ਉਹਨਾਂ ਨਾਲ ਭਾਈ ਮਰਦਾਨਾ ਜੀ ਵੀ ਸਨ। ਉੱਥੇ ਚਮੇਲੀ ਦੇ ਫੁੱਲਾਂ ਦੇ ਝਾੜ ਉੱਗੇ ਸਨ। ਜਦੋਂ ਸੂਫੀ ਸੰਤ guru nanak ਸਾਹਿਬ ਵਾਸਤੇ ਦੁੱਧ ਦਾ ਕਟੋਰਾ ਲੈ ਕੇ ਆਇਆ, ਤਾਂ guru nanak ਸਾਹਿਬ ਨੇ ਉਸ ਚਮੇਲੀ ਦਰੱਖਤ ਤੋਂ ਇੱਕ ਚਮੇਲੀ ਦਾ ਫੁੱਲ ਤੋੜਿਆ ਅਤੇ ਉਸ ਦੁੱਧ ਦੇ ਕਟੋਰੇ ਉੱਪਰ ਰੱਖ ਦਿੱਤਾ ਅਤੇ ਉਹ ਫੁੱਲ, ਜੋ ਕਿ ਦੁੱਧ ਦਾ ਕਟੋਰਾ ਨੱਕੋ ਨੱਕ ਭਰਿਆ ਹੋਇਆ ਸੀ, ਉਸ ਉੱਪਰ ਤੈਰਨ ਲੱਗ ਗਿਆ ਅਤੇ guru nanak ਸਾਹਿਬ ਨੇ ਉਸ ਸੂਫੀ ਹੱਥ ਤੋਂ ਕਟੋਰਾ ਦੁੱਧ ਦਾ ਵਾਪਸ ਭੇਜ ਦਿੱਤਾ। ਤਾਂ ਭਾਈ ਮਰਦਾਨੇ ਨੇ ਪੁੱਛਿਆ, ਮਹਾਰਾਜ ਜੀ, ਮੈਂ ਸਮਝਿਆ ਨਹੀਂ ਤੁਹਾਡੀ ਇਸ ਰਜ਼ਾ ਨੂੰ। ਉਹਨਾਂ ਨੇ ਆਪਣੇ ਲਈ ਦੁੱਧ ਦਾ ਕਟੋਰਾ ਭੇਜਿਆ ਸੀ ਅਤੇ ਤੁਸੀਂ ਚਮੇਲੀ ਦਾ ਫੁੱਲ ਰੱਖ ਕੇ ਵਾਪਸ ਭੇਜ ਦਿੱਤਾ। guru nanak ਸਾਹਿਬ ਨੇ ਕਿਹਾ ਕਿ ਜੋ ਪਿੰਡ ਦੇ ਸੂਫੀ ਸੰਤ ਹਨ, ਉਹਨਾਂ ਨੇ ਦੁੱਧ ਦਾ ਕਟੋਰਾ ਆਪਣੇ ਲਈ ਨਹੀਂ ਭੇਜਿਆ। ਉਹਨਾਂ ਦੁੱਧ ਦਾ ਕਟੋਰਾ ਭੇਜਣ ਦਾ ਮਤਲਬ ਸੀ ਕਿ ਇਸ ਪਿੰਡ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਸੂਫੀ ਸੰਤ ਹਨ, ਤੁਹਾਡੀ ਇੱਥੇ ਕੋਈ ਲੋੜ ਨਹੀਂ ਹੈ। ਅਤੇ ਮੈਂ ਦੁੱਧ ਦੇ ਕਟੋਰੇ ਉੱਤੇ ਚਮੇਲੀ ਦਾ ਫੁੱਲ ਰੱਖ ਕੇ ਕਿਹਾ ਕਿ ਜਿਸ ਤਰ੍ਹਾਂ ਨੱਕੋ ਨੱਕ ਦੁੱਧ ਦੇ ਭਰੇ ਹੋਏ ਕਟੋਰੇ ਉੱਤੇ ਚਮੇਲੀ ਦਾ ਫੁੱਲ ਰੱਖਣ ਨਾਲ ਦੁੱਧ ਦੇ ਕਟੋਰੇ ਨੂੰ ਕੋਈ ਵੀ ਪ੍ਰਭਾਵ ਨਹੀਂ ਪਿਆ, ਇਸੇ ਤਰ੍ਹਾਂ ਮੇਰੇ ਆਉਣ ਨਾਲ ਤੁਹਾਨੂੰ ਇੱਥੇ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ ਹੈ। ਮੈਂ ਇੱਥੇ ਕੋਈ ਵੀ ਜਗ੍ਹਾ ਮੱਲਣ ਨਹੀਂ ਆਇਆ। ਜਿਸ ਤਰ੍ਹਾਂ ਚਮੇਲੀ ਦਾ ਫੁੱਲ ਦੁੱਧ ਉੱਪਰ ਤੈਰ ਰਿਹਾ ਹੈ, ਮੈਂ ਤਾਂ ਇੱਥੇ ਉਸੇ ਤਰ੍ਹਾਂ ਸੰਗਤਾਂ ਨੂੰ ਉਪਦੇਸ਼ ਕਰਨ ਆਇਆ ਹਾਂ ਅਤੇ ਇੱਥੋਂ ਚਲਾ ਜਾਵਾਂਗਾ। ਜਦੋਂ ਗੁਰੂ ਸਾਹਿਬ ਦੀ ਇਸ ਰੱਬੀ ਬਾਣੀ ਨੂੰ ਉਹਨਾਂ ਸੂਫੀ ਸੰਤਾਂ ਨੇ ਸੁਣਿਆ, ਤਾਂ ਗੁਰੂ ਸਾਹਿਬ ਦੇ ਮੁਰੀਦ ਬਣ ਗਏ ਅਤੇ ਉਹਨਾਂ ਦੇ ਚਰਨੀਂ ਡਿੱਗ ਪਏ ਅਤੇ ਆਪਣੀ ਭੁੱਲ ਬਖਸ਼ਾਈ ਕਿ ਅਸੀਂ ਹੰਕਾਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਬੁਰਾ ਭਲਾ ਕਿਹਾ। ਮਹਾਰਾਜ ਨੇ ਉਹਨਾਂ ਨੂੰ ਰੱਬ ਦੇ ਨਾਲ ਜੋੜਨ ਦਾ ਵਰ ਦਿੱਤਾ ਅਤੇ ਉਸ ਤੋਂ ਬਾਅਦ ਅੱਗੇ ਲਈ ਯਾਤਰਾ ਲਈ ਰਵਾਨਾ ਹੋ ਗਏ।